ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਬਾਰੇ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋ ਗਿਆ। ਜੇ ਹੁਣ ਵੀ ਕੇਂਦਰ ਸਰਕਾਰ ਨੇ ਪੰਜਾਬ ਵੱਲ ਧਿਆਨ ਨਾ ਦਿੱਤਾ ਤਾਂ ਅੱਗੇ ਜਾ ਕੇ ਜੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਹੈ, ਭਾਰਤ ਨੂੰ ਵੀ ਪ੍ਰਭਾਵਿਤ ਕਰੇਗੀ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਇਸ ਗੱਲ ਦੀ ਸਮਝ ਲੱਗ ਜਾਵੇਗੀ ਤੇ ਇਸ ਹੜ੍ਹਾਂ ਨਾਲ ਭਾਰਤ ਕਿਵੇਂ ਪ੍ਰਭਾਵਿਤ ਹੋਵੇਗਾ। ਸੋ ਟਾਈਮ ਇੰਡੀਆ ਦੀ ਰਿਪੋਰਟ ਦੇ ਮੁਤਾਬਕ ਹੁਣ ਤੱਕ ਤੇਰ੍ਹਾਂ ਸੌ ਬਾਰਾਂ ਪਿੰਡ ਪਾਣੀ ਵਿੱਚ ਡੁੱਬ ਚੁੱਕੇ ਹਨ। ਤਿੰਨ ਲੱਖ ਤੋਂ ਵੱਧ ਜ਼ਮੀਨ ਬਿਲਕੁਲ ਤਬਾਹ ਹੋ ਚੁੱਕੀ ਹੈ। ਲਗਭਗ ਪੰਦਰਾਂ ਲੱਖ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਹਨ। ਜੇਕਰ ਇਕੱਲੀ ਜ਼ਮੀਨ ਦਾ ਹਿਸਾਬ ਲਾਈਏ ਤਾਂ ਪੰਦਰਾਂ ਹਜ਼ਾਰ ਤੋਂ ਤੀਹ ਹਜ਼ਾਰ ਕਰੋੜ ਦੇ ਵਿੱਚ ਨੁਕਸਾਨ ਬਣਦਾ ਹੈ। ਇਹਨਾਂ ਵਿੱਚ ਜਿਹੜੇ ਲੋਕਾਂ ਦੇ ਘਰ ਰੁੜ ਚੁੱਕੇ ਹਨ, ਢਹਿ ਚੁੱਕੇ ਹਨ, ਸੜਕਾਂ ਖਰਾਬ ਹੋ ਚੁੱਕੀਆਂ ਨੇ ਅਤੇ ਪਸ਼ੂਆਂ ਦਾ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ। ਅਤੇ ਉਹ ਲੋਕ ਵੀ ਹਨ ਜਿਨ੍ਹਾਂ ਕੋਲ ਜ਼ਮੀਨ ਨਹੀਂ ਅਤੇ ਜਿਨ ਉਹਨਾਂ ਲੋਕਾਂ ਨੇ ਦਿਹਾੜੀ ਕਰਕੇ ਆਪਣੇ ਘਰ ਘਰ ਬਣਾਏ ਨੇ ਅਤੇ ਉਹ ਲੋਕ ਉਹਨਾਂ ਨੂੰ ਰਹਿਣ ਦੀ ਹੁਣ ਕੋਈ ਆਪਸ਼ਨ ਨਹੀਂ, ਉਹ ਤਾਂ ਬਿਲਕੁਲ ਹੀ ਉਜੜ ਚੁੱਕੇ ਹਨ। ਇਹ ਸਾਰਾ ਖਰਚ ਦੀ ਗਿਣਤੀ ਲਾਈਏ ਤਾਂ ਤੀਹ ਹਜ਼ਾਰ ਕਰੋੜ ਦੇ ਕਈ ਗੁਣਾ ਜ਼ਿਆਦਾ ਬਣਦਾ ਹੈ। ਹੁਣ ਕੇਂਦਰ ਸਰਕਾਰ ਨੇ ਜੇ ਪੰਜਾਬ ਵੱਲ ਧਿਆਨ ਨਾ ਦਿੱਤਾ ਤਾਂ ਇਹ ਜਿਹੜੀ ਪ੍ਰੋਬਲਮ ਆ ਇੰਡੀਆ ਨੂੰ ਪੂਰੇ ਨੂੰ ਪ੍ਰਭਾਵਿਤ ਕਰੇਗੀ। ਉਸ ਬਾਰੇ ਗੱਲ ਕਰਦੇ ਹਾਂ। ਪੰਜਾਬ ਨੂੰ ਭਾਰਤ ਦਾ ਅੰਨਦਾਤਾ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਚੌਲ ਅਤੇ ਕਣਕ ਸਾਰਿਆਂ ਨਾਲੋਂ ਵੱਧ ਸਪਲਾਈ ਹੁੰਦੀ ਹੈ। ਇਸ ਨਾਲ ਉਹ ਸਾਰੇ ਅਨਾਜ ਦੀ ਸਪਲਾਈ 'ਤੇ ਅਸਰ ਪਵੇਗਾ ਅਤੇ ਰਾਸ਼ਟਰ ਫੂਡ ਸਿਕਿਉਰਿਟੀ 'ਤੇ ਅਸਰ ਪਵੇਗਾ, ਗਰੀਬਾਂ ਦੀ ਜੇਬ ਉੱਤੇ ਅਸਰ ਪਵੇਗਾ, ਜਿਸ ਨਾਲ ਅਨਾਜ ਮਹਿੰਗਾ ਹੋ ਜਾਵੇਗਾ। ਅਤੇ ਅਤੇ ਇਸ ਤੋਂ ਇਲਾਵਾ ਦੁੱਧ, ਫਲ, ਸਬਜ਼ੀਆਂ ਦੀ ਸਪਲਾਈ ਉੱਤੇ ਅਸਰ ਪਵੇਗਾ। ਭਾਰਤ ਦੇ ਦੂਜਿਆਂ ਸੂਬਿਆਂ ਦੀ ਮਹਿੰਗਾਈ ਵੱਧ ਜਾਵੇਗੀ। ਸੜਕਾਂ ਦੇ ਪੁਲ, ਰੇਲਵੇ ਲਾਈਨਾਂ ਦਾ ਨੁਕਸਾਨ ਹੋਣ ਨਾਲ ਆਵਾਜਾਈ ਦੀ ਦੀ ਉੱਤੇ ਵੀ ਅਸਰ ਪਵੇਗਾ। ਟਰਾਂਸਪੋਰਟ ਅਤੇ ਟਰੇਡਿੰਗ ਵੀ ਪ੍ਰਭਾਵਿਤ ਹੋਵੇਗੀ। ਜਦੋਂ ਦੇ ਲੰਘ ਜਾਣ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਹੁੰਦੀਆਂ ਹਨ, ਜਿਵੇਂ ਕਿ ਡੇਂਗੂ, ਮਲੇਰੀਆ, ਟਾਈਫਾਇਡ ਅਤੇ ਚਮੜੀ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ, ਉਹ ਬਿਮਾਰੀਆਂ ਵੀ ਪੰਜਾਬ ਤੱਕ ਸੀਮਿਤ ਨਾ ਹੋ ਕੇ ਦੂਜੇ ਸੂਬਿਆਂ ਨੂੰ ਵੀ ਪ੍ਰਭਾਵਿਤ ਕਰਨਗੀਆਂ। ਇਸ ਨਾਲ ਸਿਹਤ, ਵਾਤਾਵਰਨ ਅਤੇ ਆਰਥਿਕ ਵਿਵਸਥਾ 'ਤੇ ਵੀ ਤੱਕ ਵੀ ਅਸਰ ਪਵੇਗਾ। ਸੋ
ਇਸ ਲਈ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਹੜ੍ਹ ਪ੍ਰਭਾਵਿਤ ਇਲਾਕੇ ਲਈ ਜਲਦੀ ਤੋਂ ਜਲਦੀ ਰਾਹਤ ਪੈਕੇਜ ਦਾ ਐਲਾਨ ਕਰੇ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਅਤੇ ਹੋਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਉਹਨਾਂ ਨੂੰ ਦੁਬਾਰੇ ਮੁੜ ਵਸੇਵਾ ਕੀਤਾ ਜਾ ਸਕੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਉਹਨਾਂ ਦੀ ਮਦਦ ਕਰ ਸਕਣ। ਧੰਨਵਾਦ।